ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ Sonu Randhawa Dairy Farm ਨਾਲ ਪਿਆਰ ਕਰਦੇ ਆ ਵੀਰ ਜੀ, ਭੈਣਾਂ ਅਤੇ ਭਰਾਵਾਂ ਨੂੰ ਦਿਲੋਂ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਮੇਰੇ ਵੀਰ ਔਰ ਭੈਣ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਵੀਰ ਜੀ, ਜਿਹੜੇ ਸਾਡੇ ਵੀਰ ਸਾਡੀ Sonu Randhawa Dairy Farm ਨਾਲ ਪਿਆਰ ਕਰਦੇ ਆ। ਬਾਕੀ ਵੀਰ ਜੀ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾਓ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਵੀਰ ਜੀ, ਝੋਟੀਆਂ ਆਪਣੇ ਕੋਲ ਮਾਲਕ ਦੀ ਕਿਰਪਾ ਦੇ ਨਾਲ ਅੱਜ ਝੋਟੀਆਂ ਅੱਠ ਨੌ ਆ। ਇੱਕ ਝੋਟੀ ਤੋਕੜ ਵਿੱਚ ਆਈ ਆ, ਗੱਭਣ ਅਜੇ ਚੈੱਕ ਪਾਸ ਨਹੀਂ ਹੋਈ। ਤੋਕੜ ਝੋਟੀਆਂ ਦੀ ਬੜੀ ਡਿਮਾਂਡ ਆ ਤੇ ਆਪਣੇ ਕੋਲ ਆਪਣੀ ਦਿੱਤੀ ਝੋਟੀ ਵੀਰ ਜੀ ਤੋਕੜ ਵਿੱਚ ਲਈ ਆ, ਉਹ ਵੀ ਤੁਹਾਨੂੰ ਵਿਖਾਲ ਦਾਂਗੇ। ਦੋ ਤੁਹਾਨੂੰ ਤਿੰਨ ਦੋ ਝੋਟੀਆਂ ਤਾਜ਼ੀਆਂ ਵਿਖਾ ਲਾਂਗੇ। ਇਹ ਪਹਿਲਾ ਸੂਆ ਝੋਟੀ ਵੀਰ ਜੀ, ਚਾਰ ਦੰਦ ਆ। ਵੇਖੋ ਗਾੜੀਆਂ, ਪਹਿਲਾਂ ਕੈਮਰਾ ਲਾ ਦਿਓ, ਸਿੰਗ ਸ਼ਿੰਗਾਰ ਵਿਖਾਲ ਦਿਓ ਇੱਧਰ ਨੂੰ। ਤੇ ਦੁੱਧ ਇਹਦੇ ਕੋਲ ਭਾਜੀ ਹੁਣ ਸੋਲਾਂ ਲੀਟਰ ਚੋਣ ਵਾਲਾ ਜੇ। ਦੇਖੋ ਪਿੱਛੇ ਹੋ ਕੇ ਕੈਮਰਾਮੈਨ ਸਾਹਿਬ, ਥਣ ਲੇਵਾ ਵਿਖਾਲ ਦਿਓ ਝੋਟੀ ਦਾ, ਬਹੁਤ ਹੀ ਜ਼ਿਆਦਾ ਚੰਗਾ ਲੱਗਾ ਥਣ ਲੇਵਾ ਜੀ। ਦੇਖੋ ਪਿੱਠ ਪੁੜਾ, ਥਣ ਲੇਵਾ ਵਿਖਾ ਦਿਓ ਨੇੜੇ ਲਾ ਕੇ। ਮਹਾਰਾਜ ਦੀ ਕਿਰਪਾ ਨਾਲ ਦੇਖੋ ਵੀਰ ਜੀ, ਸੋਲਾਂ ਲੀਟਰ ਹੁਣ ਦੁੱਧ ਚੋਣ ਵਾਲਾ ਜੇ। ਆਖਣ ਨੂੰ ਵਪਾਰੀਆਂ ਵਾਲਾ ਭਾਵੇਂ ਅਠਾਰਾਂ ਆਖਦੀ, ਉਹਦਾ ਕੋਈ ਫਾਇਦਾ ਨਹੀਂ ਜੇ ਭਾਜੀ। ਸੋਲਾਂ ਕਿਲੋ ਝੋਟੀ ਕੋ ਦੁੱਧ ਚੋਣ ਵਾਲਾ ਜੇ। ਤੇ ਗਾੜੀ ਨੂੰ ਲੇਵਾ ਵੇਖੋ, ਧੁੰਨ ਨੂੰ ਲਾਇਆ ਗਾੜੀ ਲੇਵਾ ਵੇਖੋ ਵੀਰ ਜੀ, ਮਹਾਰਾਜ ਦੀ ਕਿਰਪਾ ਨਾਲ ਧੁੰਨ ਨੂੰ ਲੇਵਾ ਲਾਈ ਫਿਰਦੀ ਜੇ। ਪਿੱਠ ਪੁੜਾ ਅੰਦਾਜ਼ਾ ਲਾਓ ਆਪੇ, ਵੇਖੋ ਪਿੱਠ ਪੁੜਾ ਵੱਡਾ, ਝੋਟੀ ਵੱਡੀ ਵੇਖੋ, ਥਣ ਲੇਵਾ ਵੇਖੋ, ਸਫਾਈਆਂ ਵੇਖੋ ਝੋਟੀ ਦੀਆਂ ਮਹਾਰਾਜ ਦੀ ਕਿਰਪਾ ਨਾਲ। ਵੇਖੋ ਆਂਚਲ ਵੇਖੋ ਕੱਲਾ ਕੱਲਾ ਲੱਗਾ, ਸਿੰਗ ਸ਼ਿੰਗਾਰ ਵੀ ਵੀਰ ਜੀ ਵੇਖੋ, ਬਹੁਤ ਹੀ ਚੰਗਾ ਸਿੰਗ ਸ਼ਿੰਗਾਰ, ਛੋਟਾ ਛੋਟਾ ਸਿੰਗ ਲੱਗਾ ਜੇ। ਤੇ ਹੁਣ ਵੀਰ ਜੀ ਤੁਹਾਨੂੰ ਦੂਜੀ ਝੋਟੀ ਵਿਖਾਲਦੇ ਆ ਮਹਾਰਾਜ ਦੀ ਕਿਰਪਾ ਨਾਲ ਭਾਜੀ, ਜ਼ਿਆਦਾ ਚੰਗੀ। ਇਹ ਭਾਜੀ ਝੋਟੀ ਦੂਜਾ ਸੂਆ ਜੇ, ਇਹਦੇ ਕੋਲ ਦੁੱਧ ਹੁਣ ਉੱਨੀ ਕਿਲੋ ਹੋਊਗਾ, ਅਠਾਰਾਂ ਕਿਲੋ ਗਰੰਟੀ ਲੈ ਜੇ। ਅਠਾਰਾਂ ਕਿਲੋ ਦੁੱਧ ਮੇਰੇ ਕੋਲ ਚੋਕ, ਜਿਹੜਾ ਮਰਜ਼ੀ ਦੋ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਵੀਰ ਲੈ ਕੇ ਜਾਵੇ। ਇਹ ਬੰਨੀ ਨਸਲ ਦੀ ਝੋਟੀ ਜੇ ਤੇ ਮਗਰ ਵੀ ਕੱਟੀ ਜੇ। ਆਪਾਂ ਇਹਨੂੰ ਨਸਲ ਵਿਖਾਲ ਦੋ ਬੰਨੀ, ਵੇਖੋ ਨਸਲ ਵੇਖੋ ਭਾਜੀ ਝੋਟੀ ਦੀ। ਤੇ ਮਗਰ ਕੈਮਰਾ ਲਾ ਕੇ ਤੁਰਨਾ ਔਖਾ ਹੋ ਜਾਂਦਾ ਝੋਟੀ ਨੂੰ। ਟਾਈਮ ਤੋਂ ਟਾਈਮ ਦੀ ਵੀਡੀਓ ਜੀ ਵੀਰ ਜੀ। ਦੇਖੋ ਭਾਜੀ, ਦੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ, ਵੇਖੋ ਚੀਜ਼ ਵੇਖੋ, ਥਣ ਲੇਵਾ ਵੇਖੋ ਕਿੱਡਾ ਦਾ ਲੱਗਾ ਜੀ, ਅਮਰੀਕਨ ਗਾਂ ਵਾਂਗੂ ਲੱਗਾ ਜੇ ਮਹਾਰਾਜ ਦੀ ਕਿਰਪਾ ਨਾਲ। ਜਾਂ ਤੁਹਾਨੂੰ ਵਿਖਾਲ ਦੀ ਅੰਦਾਜ਼ਾ ਲਾ ਦਈਏ। ਵੇਖੋ ਵੀਰ ਜੀ, ਪਿੱਠ ਪੁੜੇ ਦਾ ਅੰਦਾਜ਼ਾ ਲਾਓ, ਪਿੱਠ ਪੁੜਾ ਬਿਲਕੁਲ ਸਾਫ਼ ਲੈਣਾ। ਅੰਚਲ ਵੇਖੋ, ਕੱਲਾ ਕੱਲਾ ਥਣ ਲੱਗਾ, ਥਣ ਲੇਵਾ ਗਾੜੀ ਦੀ ਵੀ ਵੇਖੋ ਵੀਰ ਜੀ, ਵੇਨਸ ਵੇਖੋ ਗਾੜੀ। ਹੋਰ ਤੁਹਾਨੂੰ ਗਾੜੀ ਦੂਜੇ ਪਾਸੇ ਵੀ ਵੇਨਸ ਵਿਖਾਲਦੇ ਆ। ਗਾੜੀ ਨਾੜਾਂ ਵੇਖੋ ਵੀਰ ਜੀ, ਗਾੜੀ ਵੇਖੋ, ਵੇਖੋ ਭਾਜੀ ਗਾੜੀ ਵੀ, ਨਾੜਾਂ ਨੂੜਾਂ ਵੇਖੋ, ਵੇਖੋ ਨਾੜਾਂ ਕੱਲੀ ਕੱਲੀ ਨਾੜ ਵੇਖੋ ਥਣ ਲੇਵੇ ਦੇ ਉੱਤੇ। ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਜੇ ਵੀਰ ਜੀ। ਥਣ ਲੇਵੇ ਦਾ ਅੰਦਾਜ਼ਾ ਲਾਓ। ਇਹ ਦੂਜਾ ਸੂਆ ਝੋਟੀ ਜੇ। ਆਹ ਭਾਜੀ ਤੋਕੜ ਝੋਟੀ ਜੇ ਜਿਹੜੀ ਆਪਣੇ ਕੋ ਆਈ ਆ, ਵੇਖੋ ਸਿੰਗ ਸ਼ਿੰਗਾਰ ਛੋਟਾ ਛੋਟਾ। ਇਹ ਤੋਕੜ ਝੋਟੀ ਆਪਣੇ ਕੋ ਆਈ ਆ। ਦੁੱਧ ਇਹਦੇ ਕੋ ਅੱਠ ਲੀਟਰ ਆ ਠੰਡਾ, ਜਿਹੜਾ ਮੇਰਾ ਵੀਰ ਮਰਜ਼ੀ ਲੈ ਜੇ ਦੋ ਤਿੰਨ ਟਾਈਮ ਚਵਾ ਕੇ। ਇਹ ਤੋਕੜ ਝੋਟੀ ਆਪਣੇ ਕੋ ਆਈ ਜੇ, ਵੇਖ ਲਓ ਭਾਜੀ, ਆਹ ਵੇਖ ਲਓ, ਅੰਦਾਜ਼ਾ ਲਾ ਲਓ ਤੋਕੜ ਦਾ। ਬਾਕੀ ਭਾਜੀ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਜ਼ਿਆਦਾ ਖਰੀਆਂ ਤੇ ਚੰਗੀਆਂ। ਥਣ ਲੇਵਾ ਵੇਖੋ ਝੋਟੀ ਦਾ ਫੇਰ ਮਹਾਰਾਜ ਦੀ ਕਿਰਪਾ ਨਾਲ ਵੇਖੋ, ਵੇਖ ਵੇਖੋ ਸਿੰਗ ਸ਼ਿੰਗਾਰ ਵੀ। ਇਹਦੇ ਕੋਲ ਅਠਾਰਾਂ ਕਿਲੋ ਦੁੱਧ ਜੇ, ਇਹਦੇ ਕੋਲ ਭਾਜੀ ਸੋਲਾਂ ਕਿਲੋ ਦੁੱਧ ਜੇ। ਸੋਲਾਂ ਅਠਾਰਾਂ ਕਿਲੋ ਵਾਲੀਆਂ ਝੋਟੀਆਂ ਮੇਰੇ ਕੋਲ ਸੱਤ ਅੱਠ ਜੇ ਭਾਜੀ। ਚੰਗੀ ਚੰਗੀ ਝੋਟੀ ਮਹਾਰਾਜ ਦੀ ਕਿਰਪਾ ਨਾਲ ਟੌਪ ਟੌਪ ਦੀ। ਸਿੰਗ ਸ਼ਿੰਗਾਰ ਵੇਖੋ। ਤੇ ਬਾਕੀ ਭਾਜੀ ਮਹਾਰਾਜ ਦੀ ਕਿਰਪਾ ਨਾਲ ਭਾਜੀ ਪਿੰਡ ਆਪਣਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ। ਅਚਲ ਸਾਹਿਬ ਤੋਂ ਦੋ ਕਿਲੋਮੀਟਰ ਲਹਿੰਦੇ ਪਾਸੇ ਆਪਣਾ ਘਰ ਜੇ। ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਬੈਕ ਸਾਈਡ ਘਰ। ਬਾਕੀ ਫੋਨ ਨੰਬਰ ਤੁਹਾਡੇ ਭਰਾ ਦਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਜਦੋਂ ਮਰਜ਼ੀ ਆਓ ਭਾਜੀ, ਝੋਟੀਆਂ ਆਪਣੇ ਕੋਲ ਟੌਪ ਤੋਂ ਟੌਪ ਆਉਂਦੀਆਂ ਤੇ ਛੋਟੇ ਛੋਟੇ ਭਾਅ ਜੇ, ਬਿਲਕੁਲ ਭਾਅ ਦੇ ਨਾਲ ਪਸ਼ੂ ਦਵਾਂਗੇ। ਛੋਟਾ ਮਾਰਜਨ ਰੱਖਿਆ ਵਾ ਵੀਰ ਜੀ ਤੇ ਮਹੀਆਂ ਚੰਗੀਆਂ ਦਵਾਂਗੇ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।